ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The unmute, ਮੈਂ ਹਾਂ ਵਰੁਣ ਭੱਟ। ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਤੋਂ ਬਾਅਦ akali dal ਇਹ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਉਹ ਰਿਵਾਈਵ ਹੋ ਗਏ ਨੇ ਤੇ ਡਾਇਨਾਸੌਰ ਵਾਪਸ ਆ ਰਿਹਾ ਹੈ, ਯਾਨੀ ਕਿ Congress ਤੇ ਆਮ ਆਦਮੀ ਪਾਰਟੀ ਵੀ akali dal ਤੇ ਹੁਣ ਨਿਸ਼ਾਨਾ ਸਾਧਦੀ ਨਜ਼ਰ ਆ ਰਹੀ ਹੈ। ਤਾਂ akali dal ਦੇ ਵਿੱਚ ਸੁਖਬੀਰ ਸਿੰਘ ਬਾਦਲ ਵਰਸਸ ਹੁਣ Manpreet Ayali ਚੱਲ ਰਿਹਾ ਹੈ। Manpreet Ayali ਆਪਣੇ ਆਜ਼ਾਦ ਉਮੀਦਵਾਰਾਂ ਨੂੰ ਜਿਤਾਉਣ ਦੇ ਵਿੱਚ ਜੇਤੂ ਰਹੇ ਨੇ। ਹਾਲਾਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਦਾਖਾ ਹਲਕੇ ਦੇ ਵਿੱਚ ਤਿੰਨ ਜਿੱਥੇ ਰੈਲੀਆਂ ਕੀਤੀਆਂ ਗਈਆਂ, ਤਾਂ ਉੱਥੇ ਹੀ ਸੁਖਬੀਰ ਸਿੰਘ ਬਾਦਲ ਇਹ ਕਹਿੰਦੇ ਨਜ਼ਰ ਆਏ ਕਿ Manpreet Ayali ਦੀ ਹੁਣ akali dal ਬਾਦਲ ਦੇ ਵਿੱਚ ਕੋਈ ਥਾਂ ਨਹੀਂ ਹੈ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਪੋਲੀਟੀਕਲ ਸਟ੍ਰੈਟਜਿਸਟ Shaminder Singh ਮੌਜੂਦ ਨੇ। ਅ ਸ਼ਮਿੰਦਰ ਜੀ, ਸਵਾਗਤ ਹੈ ਅਨਮਿਊਟ ਤੇ। ਕਿਵੇਂ ਦੇਖਦੇ ਹੋ ਪੂਰੇ ਸਿਨੈਰੀਓ ਨੂੰ? ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣ ਆ ਰਹੀ ਹੈ, ਅਕਾਲੀ ਕਹਿ ਰਹੇ ਨੇ ਡਾਇਨਾਸੌਰ ਵਾਪਸ ਆ ਰਿਹਾ।
ਦੇਖੋ, ਜਿਹੜੀ ਡਾਇਨੋਸੌਰ akali dal ਵਾਲੀ ਜਿਹੜੀ ਟਰਮ ਹੈ, ਬੇਸਿਕਲੀ ਜਿਹੜੀ ਤੁਸੀਂ ਦੇਖ ਰਹੇ ਹੋ ਕਿ ਅੱਜ ਕੱਲ੍ਹ ਜਿਹੜੀ ਸੋਸ਼ਲ ਮੀਡੀਆ ਦੀ ਸਾਰੀ ਪਰਸੈਪਸ਼ਨ ਹੈ, ਨੈਰੇਟਿਵ ਹੈ ਜਿਹੜਾ ਆਨਲਾਈਨ ਚੱਲ ਰਿਹਾ ਹੈ, ਉਹਦੇ ਵਿੱਚ ਜਿਹੜਾ ਡਾਇਨੋਸੌਰ ਦੀ ਜਿਹੜੀ ਟਰਮ ਸੀਗੀ, ਉਹ ਉਹਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? I think ਮੈਨੂੰ ਲੱਗਦਾ ਸ਼ਾਇਦ ਲੋਕਾਂ ਨੂੰ ਇਹ ਨਹੀਂ ਪਤਾ ਹੋਊਗਾ ਕਿ ਇਹ ਸ਼ੁਰੂ ਕਿੱਥੋਂ ਹੋਇਆ ਤੇ ਇਹ ਅੱਜ ਜਿਹੜੀ ਇਹ ਐਕਸਟੈਂਸ਼ਨ ਦੀ ਪੋਲਿਟਿਕਸ ਹੈ, ਜਿਹੜੀ ਸੁਖਬੀ ਸੁਖਬੀਰ ਸਿੰਘ ਬਾਦਲ, ShiromaniAkaliDal ਜਿਹੜੀ ਇਸ ਟਰਮ ਨੂੰ ਯੂਜ਼ ਕਰ ਰਹੇ ਨੇ, ਇਹ ਸ਼ੁਰੂਆਤ ਉੱਥੋਂ ਹੁੰਦੀ ਹੈ ਜਦੋਂ ਦੋ ਹਜ਼ਾਰ ਬਾਈ ਦੀਆਂ ਅਸੈਂਬਲੀ ਚੋਣਾਂ ਦੇ ਵਿੱਚ ਭਗਵੰਤ ਸਿੰਘ ਮਾਨ, ਜੋ ਕਿ ਮੌਜੂਦਾ ਮੁੱਖ ਮੰਤਰੀ ਨੇ, ਉਹਨਾਂ ਨੇ ਡਾਇਨੋਸੌਰ ਦੱਸਿਆ ਸੀ akali dal ਨੂੰ ਕਿ ਡਾਇਨੋਸੌਰ ਵਾਂਗੂ ਇਹ ਹੁਣ ਇਹ ਖਤਮ ਹੋ ਗਏ ਨੇ। ਤੇ ਦੋ ਹਜ਼ਾਰ ਬਾਈ ਦੀਆਂ ਜਦੋਂ ਸਾਰੇ ਰਿਜ਼ਲਟਸ ਆਉਂਦੇ ਨੇ ਤਾਂ ਮਾਝਾ, ਮਾਲਵਾ, ਦੁਆਬਾ ਦੇ ਵਿੱਚ ਇਹਨਾਂ ਨੂੰ ਇੱਕ ਇੱਕ ਸੀਟ ਹੈ ਜਿਹੜੀ ਉਹ ਪ੍ਰਾਪਤ ਹੁੰਦੀ ਹੈ। ਫਿਰ ਦੋ ਹਜ਼ਾਰ ਚੌਵੀ ਦੀਆਂ ਜਦੋਂ ਪਾਰਲੀਮੈਂਟ ਦੇ ਇਲੈਕਸ਼ਨ ਆਈਆਂ ਸੀਗੀਆਂ, ਸ਼ਾਇਦ ਇੱਕ ਚੋਣ ਰੈਲੀ ਦੇ ਦੌਰਾਨ ਫਿਰ ਭਗਵੰਤ ਸਿੰਘ ਮਾਨ ਉਹਨਾਂ ਨੇ akali dal ਨੂੰ ਡਾਇਨਾਸੌਰ ਫਿਰ ਦੁਬਾਰਾ ਦੱਸਿਆ ਉਹਨਾਂ ਨੂੰ ਕਿ ਡਾਇਨਾਸੌਰ ਵਾਂਗੂ ਇਹ ਤਾਂ ਖਤਮ ਹੋ ਗਏ ਤੇ ਪੂਰੇ ਤੇਰਾਂ ਸੀਟਾਂ ਵਿੱਚੋਂ ਸਿਰਫ ਇਹਨਾਂ ਨੂੰ ਇੱਕ ਸੀਟ ਹੀ ਹੈ ਜਿਹੜੀ ਜਿੱਥੇ ਇਹ ਥੋੜ੍ਹਾ ਬਹੁਤ ਇਹ ਕੰਪੀਟੀਸ਼ਨ ਦੇ ਵਿੱਚ ਨੇ। ਹੁਣ ਜਿਹੜੀ ਸੋਸ਼ਲ ਮੀਡੀਆ ਦੀ ਜਿਹੜੀ ਨੈਰੇਟਿਵ ਦੀ ਗੇਮ ਹੈ, ਉਹਦੇ ਵਿੱਚ akali dal ਜਿੱਥੇ ਇਸ ਟਰਮ ਨੂੰ ਆਪਣੀ ਦੁਬਾਰਾ ਤੋਂ ਰਿਵਾਈਵਲ ਦੇ ਰੂਪ ਦੇ ਵਿੱਚ ਯੂਜ਼ ਕਰ ਰਹੀ ਹੈ, ਉੱਥੇ ਹੀ ਆਮ ਆਦਮੀ ਪਾਰਟੀ ਤੇ ਜਿਹੜੀਆਂ ਹੋਰ ਦੂਜੀਆਂ ਪਾਰਟੀਆਂ ਨੇ ਉਹ ਇਹ ਦਿਖਾਉਣਾ ਚਾਹ ਰਹੀਆਂ ਨੇ ਕਿ ਇਹ ਤਾਂ ਡਾਇਨਾਸੌਰ ਵਾਂਗੂ ਹਾਲੇ ਵੀ ਗੁੰਮ ਨੇ। ਤਾਂ ਦੇਖਣਾ ਪਵੇਗਾ ਕਿ ਜਿਹੜੀ ਇਹ ਡਾਇਨਾਸੌਰ ਵਾਲੀ ਜਿਹੜੀ ਪੋਲਿਟਿਕਸ ਹੈ, ਇਹ ਇਹਨਾਂ ਨੂੰ ਕਿੱਥੇ ਤੱਕ akali dal ਨੂੰ ਰਿਵਾਈਵਲ ਦਿੰਦੀ ਹੈ ਕਿ ਨਹੀਂ ਦਿੰਦੀ।
ਪਰ ਦਸ ਜ਼ਿਲ੍ਹੇ ਇਹੋ ਜਿਹੇ ਨੇ ਜਿੱਥੇ akali dal ਦਾ ਕੋਈ ਖਾਤਾ ਤੱਕ ਜਾਂ ਲਾ ਲਓ ਜ਼ਿਆਦਾ ਉਹਨਾਂ ਨੂੰ ਉੱਥੋਂ ਦੀ ਨਹੀਂ ਮਿਲਿਆ ਸਮਰਥਨ।
ਬਿਲਕੁਲ।
ਪਰ ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ ਕਿ ਆ ਰਹੇ ਹਾਂ ਅਸੀਂ, ਇੱਧਰੋਂ Manpreet Ayali ਉਹ ਕਹਿ ਰਹੇ ਨੇ ਕਿ ਮੈਂ akali dal ਦਾ ਹੀ ਹਿੱਸਾ, ਵਿਧਾਨ ਸਭਾ ਦੇ ਅੰਦਰ ਮੈਨੂੰ akali dal ਵੱਲੋਂ ਹੀ ਜਿੰਨਾ ਸਮਾਂ ਮਿਲਦਾ ਉਹ ਮੈਂ ਆਪਣੇ ਮੁੱਦੇ ਰੱਖਦਾ। ਸੁਖਬੀਰ ਸਿੰਘ ਬਾਦਲ ਨੇ ਇਹ ਕਿਹਾ ਕਿ Manpreet Ayali ਦਾ akali dal ਦੇ ਵਿੱਚ ਹੁਣ ਕੋਈ ਥਾਂ ਨਹੀਂ ਹੈਗੀ।
Manpreet Ayali ਕਿਸ ਵੱਲ ਨੂੰ ਜਾ ਰਹੇ ਨੇ? ਤੁਹਾਨੂੰ ਲੱਗਦਾ ਕਿ Manpreet Ayali ਇਹ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀ ਚੋਣਾਂ ਦੇ ਵਿੱਚ ਇੱਕ ਵੱਡਾ ਚਿਹਰਾ ਬਣ ਕੇ ਨਿਕਲੇ ਨੇ akali dal ਦੀ ਲੀਡਰਸ਼ਿਪ ਦੇ ਵਿੱਚ? ਹਾਲਾਂਕਿ akali dal ਕਈ ਨੇ, ਪੂਨਰ ਸੁਰਜੀਤ ਉਹਨਾਂ ਦੇ ਪ੍ਰਧਾਨ ਬਿਲਕੁਲ ਸਾਇਲੈਂਟ ਨੇ, ਉਹਨਾਂ ਦੀ ਟੀਮ ਬਿਲਕੁਲ ਸਾਇਲੈਂਟ ਹੈ, ਸਾਰੇ ਸ਼ਾਂਤ ਹੋ ਗਏ।
ਬਿਲਕੁਲ।
ਕੀ ਲੱਗਦਾ, ਸਾਰੇ ਇਕੱਠੇ ਹੋ ਰਹੇ ਨੇ ਜਾਂ ਕੋਈ ਹੋਰ ਗੇਮ ਚੱਲ ਰਹੀ ਹੈ?
ਦੇਖੋ, ਪਹਿਲਾਂ ਸੁਖਬੀਰ, ਮੈਂ ਤੁਹਾਨੂੰ ਇੱਥੇ ਦਰੁਸਤ ਕਰੂੰਗਾ ਕਿ ਪਹਿਲਾਂ ਸੁਖਬੀਰ ਸਿੰਘ ਬਾਦਲ ਦੀ ਗੱਲ ਕਰ ਲੈਂਦੇ ਹਾਂ, ਮਨਪ੍ਰੀਤ ਸਿੰਘ ਇਆਲੀ ਤੇ ਫਿਰ ਦੁਬਾਰਾ ਆਉਂਦੇ ਹਾਂ। ਸੁਖਬੀਰ ਸਿੰਘ ਬਾਦਲ ਇੱਕ ਸੀਐਮ ਫੇਸ ਨੇ, ਇੱਕ ਪਾਰਟੀ ਦੇ ਸੀਐਮ ਫੇਸ ਨੇ, ਤੇ ਪਾਰਟੀ ਪ੍ਰਧਾਨ ਉਹਨਾਂ ਨੂੰ ਦੁਬਾਰਾ ਨਿਯੁਕਤ ਕੀਤਾ ਗਿਆ ਜਦੋਂ ਸਾਰੀ ਪਾਰਟੀ ਦੇ ਵਿੱਚੋਂ ਜਦੋਂ ਉਹਨਾਂ ਦਾ ਕਾਫੀ ਸੀਨੀਅਰ ਲੀਡਰ ਸੀ ਜਿਹੜੇ ਸੀਗੇ, ਉਹ ਉਹਨਾਂ ਨੂੰ ਛੱਡ ਕੇ ਉੱਥੇ ਚਲੇ ਗਏ। ਦੇਖੋ, ਐਜ਼ ਅ ਪਾਰਟੀ ਪ੍ਰਧਾਨ, ਦੇਖੋ ਜਿਵੇਂ ਤੁਸੀਂ ਕਿਹਾ ਕਿ ਦਸ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦੀ ਪਰਫਾਰਮੈਂਸ ਬਹੁਤ ਹੀ ਮਾੜੀ ਰਹੀ ਹੈ, ਸਿਰਫ ਤਿੰਨ ਜ਼ਿਲ੍ਹਿਆਂ ਦੇ ਵਿੱਚ ਉਹ ਆਪਣੇ ਕੈਂਡੀਡੇਟਸ ਨੂੰ ਜਿਤਾਉਣ ਦੇ ਵਿੱਚ ਕਾਮਯਾਬ ਹੋਏ ਨੇ। ਐਜ਼ ਅ ਪਾਰਟੀ ਪ੍ਰਧਾਨ, as a C M face for the twenty twenty seven elections, ਉਹਨਾਂ ਨੂੰ ਤਾਂ ਆਪਣੇ ਇੱਕ ਪਾਰਟੀ ਨੂੰ ਕਿਤੇ ਨਾ ਕਿਤੇ ਬੂਸਟ ਵੀ ਤਾਂ ਕਰਨਾ ਹੈ ਨਾ। ਤੇ ਰਿਵਾਈਵਲ ਦੀ ਜਿਹੜੀ ਸਿਆਸਤ ਹੈ, ਜਿਹੜੀ ਰਿਵਾਈਵਲ ਦੀ ਜਿਹੜੀ ਪੋਲਿਟਿਕਸ ਜਿਹੜੀ ਸ਼੍ਰੋਮਣੀ akali dal ਕਰ ਰਹੀ ਹੈ, ਉਹ ਥਰੂ ਸੋਸ਼ਲ ਮੀਡੀਆ ਹੀ ਦੇਖੋ ਕਰ ਰਹੀ ਹੈ। ਇਲੈਕਸ਼ਨਾਂ ਦੇ ਵਿੱਚ ਫਿਲਟਰੇਸ਼ਨ ਹੁੰਦੀ ਹੈ ਇੱਕ ਏਜ ਗਰੁੱਪਸ ਦੀ, ਕੋਈ ਸੋਸ਼ਲ ਮੀਡੀਆ ਵਾਲੇ ਨੈਰੇਟਿਵ ਦੇ ਵਿੱਚ ਉਸ ਹਵਾ ਦੇ ਵਿੱਚ ਚਲੇ ਜਾਂਦੇ ਨੇ, ਕੁਝ ਗਰਾਊਂਡ ਨੂੰ ਤੇ ਦੇ ਦੇਖਦੇ ਨੇ, ਕੁਛ ਦਾ ਜਿਹੜਾ ਖੁਦ ਦਾ ਆਪਦਾ ਜਿਹੜਾ ਸਟਰੋਂਗ ਬੇਸ ਹੁੰਦਾ ਉਹ ਉਸ ਦੇ ਉੱਤੇ ਡਿਪੈਂਡੈਂਟ ਹੁੰਦੇ ਨੇ। ਤਾਂ ਉਹ ਐਜ਼ ਅ ਪਾਰਟੀ ਪ੍ਰਧਾਨ ਆਪਣੀ ਪਾਰਟੀ ਨੂੰ ਕਿਤੇ ਨਾ ਕਿਤੇ ਜਿਹੜਾ ਬੂਸਟ ਕਰਦੇ ਹੋਏ ਨਜ਼ਰ ਆ ਰਹੇ ਨੇ। ਦੇਖੋ, ਇਹ ਤਾਂ ਸਮਾਂ ਦੱਸੇਗਾ ਕਿ ਉਹ ਆਪਣੀ ਉਹ ਇਸ ਵਿੱਚ ਕਿੰਨਾ ਕਾਮਯਾਬ ਹੁੰਦੇ ਨੇ। ਹੁਣ ਦੂਸਰੀ ਗੱਲ ਕਰਦੇ ਹਾਂ ਮਨਪ੍ਰੀਤ ਸਿੰਘ ਇਆਲੀ ਦੀ। ਮਨਪ੍ਰੀਤ ਸਿੰਘ ਇਆਲੀ ਇਕਲੌਤਾ ਇਹੋ ਜਿਹਾ ਚਿਹਰਾ ਸੀਗਾ ਜਿਹੜਾ ਕਿ ਦੋ ਹਜ਼ਾਰ ਬਾਈ ਦੀ ਹਵਾ ਦੇ ਵਿੱਚ, ਆਮ ਆਦਮੀ ਪਾਰਟੀ ਅਸੀਂ ਉਹਨੂੰ ਹਵਾ ਕਵਾਂਗੇ ਕਿ ਹਵਾ ਦੇ ਵਿੱਚ ਆਪਣੀ ਸੀਟ ਬਚਾਉਣ ਦੇ ਵਿੱਚ ਕਾਮਯਾਬ ਹੁੰਦੇ ਨੇ, ਲੇਕਿਨ ਜਿਵੇਂ ਹੀ ਇਲੈਕਸ਼ਨਸ ਦੇ ਵਿੱਚ ਉਹ ਜੇਤੂ ਬਣਦੇ ਨੇ, ਉਸ ਤੋਂ ਬਾਅਦ ਹੀ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ akali dal ਦੀਆਂ ਜਿਹੜੀਆਂ ਵੀ ਨੀਤੀਆਂ ਸਨ, ਲਗਾਤਾਰ ਹਾਰਾਂ ਸਨ ਜਿਹੜੀਆਂ, ਉਸ ਦੇ ਉੱਤੇ ਉਹਨਾਂ ਨੇ ਆਵਾਜ਼ ਚੱਕਣੀ ਸ਼ੁਰੂ ਕਰ ਦਿੱਤੀ ਤੇ ਉਹ ਵਿੱਚ ਉਹ ਸਾਇਲੈਂਟ ਵੀ ਹੋ ਗਏ। ਕਾਫੀ ਸਮਾਂ ਉਹ ਵਿੱਚ ਸਾਇਲੈਂਟ ਰਹੇ, ਕਿਤੇ ਵੀ ਉਹ ਕਿਸੇ ਵੀ ਵੱਡੇ ਪਾਰਟੀ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਨਹੀਂ ਹੋਏ ਉਸ ਵੇਲੇ ਤੇ। ਪਰ ਹੁਣ ਮਨਪ੍ਰੀਤ ਸਿੰਘ ਇਆਲੀ ਨੇ ਆਪਣੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਬਲਾਕ ਸਮਿਤੀ ਦੀਆਂ ਚੋਣਾਂ ਆਜ਼ਾਦ ਜਿੱਤ ਕੇ ਇਹ ਤਾਂ ਸ਼ੋਅ ਕਰ ਦਿੱਤਾ ਹੈ ਕਿ ਉਹ ਇੱਕ ਵਨ ਮੈਨ ਪਾਵਰ ਨੇ ਦਾਖਾ ਹਲਕੇ ਦੇ ਵਿੱਚ। ਸੁਖਬੀਰ Singh,
ਨਹੀਂ, one one man power Manpreet Ayali ਨੇ ਜਾਂ ਫਿਰ ਅੰਮ੍ਰਿਤਪਾਲ ਦੇ ਮਾਪੇ ਉਹਨਾਂ ਦੇ ਉਸ ਹਲਕੇ ਦੇ ਵਿੱਚ ਰੈਲੀਆਂ ਕਰਕੇ ਗਏ, ਪ੍ਰਚਾਰ ਕਰਕੇ ਗਏ, ਜਾਂ ਫਿਰ ਇਹ ਲੱਗਦਾ ਕਿ ਅੰਮ੍ਰਿਤਪਾਲ ਦੀ ਜਿਹੜੀ ਪਾਰਟੀ ਹੈ ਉਸ ਵੱਲੋਂ Manpreet Ayali ਜਿਹੜੇ ਹੈਗੇ ਨੇ ਉਹਨਾਂ ਦੀ ਪਾਰਟੀ ਦੇ ਪ੍ਰਧਾਨ ਬਣ ਸਕਦੇ ਨੇ,
ਦੇਖੋ, ਮਨਪ੍ਰੀਤ ਸਿੰਘ ਇਆਲੀ ਉਹਨਾਂ ਨੇ ਇੱਕ ਮਹੀਨਾ ਸਮਾਂ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਾਰੀਆਂ ਹੀ ਜਿਹੜੀਆਂ ਪੰਥ ਨੂੰ ਸਮਰਪਿਤ ਹਾਂ, ਤੇ ਮੈਂ ਜਿੰਨੀਆਂ ਵੀ ਸਾਰੀਆਂ akali dal ਦੀਆਂ ਜਿਹੜੇ ਫੈਕਸ਼ਨਸ ਨੇ ਉਹਨਾਂ ਨੂੰ ਇਕੱਠਾ ਕਰਨ ਦਾ ਜਿਹੜਾ ਹੈ ਮੈਂ ਯਤਨ ਕਰਾਂਗਾ।
ਪੰਥ ਨੂੰ ਸਮਰਪਿਤ ਨੇ?
ਲੇਕਿਨ ਦੇਖੋ, ਜਿੱਥੇ ਤੱਕ ਤੁਸੀਂ ਅੰਮ੍ਰਿਤਪਾਲ ਦੀ ਗੱਲ ਕੀਤੀ ਹੈ, ਤੁਸੀਂ ਉੱਥੇ ਇੱਕ ਚੀਜ਼ ਦੇਖੀ ਹੋਏਗੀ, ਤੁਸੀਂ ਵੀ ਉੱਥੇ ਗਏ ਹੋਵੋਗੇ ਕਿ ਉੱਥੇ ਜਿਹੜੇ ਪੋਸਟਰਸ ਸਨ, ਉੱਥੇ ਪੁਨਰ ਸੁਰਜੀਤ ਦੇ ਜਿਹੜੇ ਬਾਕੀ ਲੀਡਰ ਸਨ ਉਹਨਾਂ ਦੀਆਂ ਫੋਟੋਆਂ ਉੱਥੇ ਨਹੀਂ ਸੀਗੀਆਂ, ਪਰ ਅੰਮ੍ਰਿਤਪਾਲ ਦੀ ਫੋਟੋ ਪੋਸਟਰ ਉੱਤੇ Manpreet Ayali ਨੇ ਲਗਾਈਆਂ ਨੇ। ਤਾਂ ਇਹ ਤਾਂ ਦੇਖਣਾ ਹੋਵੇਗਾ ਕਿ ਇੱਕ ਮਹੀਨੇ ਬਾਅਦ ਉਹਨਾਂ ਦੀ ਕੀ ਸਟ੍ਰੈਟਜੀ ਹੁੰਦੀ ਹੈ, ਉਹ ਕਿੱਥੇ ਜਾਂਦੇ ਨੇ, ਇਹ ਤਾਂ ਚਲੋ ਹਾਲੇ ਸਮਾਂ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਇੱਕ ਰੁਖ ਹੈ ਉਹ ਉਹਨਾਂ ਵੱਲ ਜ਼ਰੂਰ ਹੈ। ਉਹਨਾਂ ਦੇ ਜਿਹੜੇ ਕੁਝ ਹੋਰ ਲੀਡਰ ਵੀ ਨੇ ਜਿਹੜੇ ਕਿ
ਕੌਣ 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 ਉਹਨਾਂ ਦੇ ਗਰੁੱਪ ਦੇ ਵਿੱਚ ਹੋ ਸਕਦੇ ਨੇ? ਬੀਬੀ ਸਤਵੰਤ ਕੌਰ ਜਾਂ ਹੋਰ ਇਹ ਤਮਾਮ ਲੀਡਰ,
ਦੇਖੋ, ਇਕਬਾਲ ਸਿੰਘ ਝੂੰਦਾ ਵੀ ਉਹਨਾਂ ਦੇ ਨਾਲ ਨੇ, ਜਿਹੜੇ ਮੋਗੇ ਵਾਲੇ ਮੱਖਣ ਬਰਾੜ ਨੇ, ਬਲਜਿੰਦਰ ਸਿੰਘ ਮੱਖਣ ਬਰਾੜ, ਜਥੇਦਾਰ ਤੋਤਾ ਸਿੰਘ ਦੇ ਬੇਟੇ, ਉਹ ਵੀ ਉਹਨਾਂ ਦੇ ਨਾਲ ਹੀ ਚੱਲ ਰਹੇ ਨੇ। ਉਹਨਾਂ ਨੇ ਵੀ ਆਪਣੇ ਇਲੈਕਸ਼ਨਾਂ ਦੇ ਵਿੱਚ, ਈਵਨ ਤੁਸੀਂ ਜਦੋਂ ਤਰਨਤਾਰਨ ਵਾਲੀ ਬਾਈ ਇਲੈਕਸ਼ਨ ਹੋਈ ਸੀਗੀ, ਉਦੋਂ ਵੀ Manpreet Ayali ਤੇ ਮੱਖਣ ਬਰਾੜ ਦਾ ਜਿਹੜਾ ਰੋਲ ਸੀਗਾ ਮਨਦੀਪ ਸਿੰਘ ਹੋਰਾਂ ਦੇ ਵਾਸਤੇ, ਉਹ ਤੁਸੀਂ ਵੀ ਦੇਖਿਆ ਸੀਗਾ ਕਿ ਉਹ ਕਿਸ ਤਰੀਕੇ ਦੇ ਨਾਲ ਉਹ ਕਾਫੀ ਜ਼ਿਆਦਾ ਐਕਟਿਵ ਸਨ, ਜਦਕਿ ਬਾਕੀ ਜਿਹੜੇ ਪੁਨਰ ਸੁਰਜੀਤ ਦੇ ਲੀਡਰ ਸਨ ਉਹ ਇੰਨਾ ਐਕਟਿਵ ਨਹੀਂ ਸਨ। ਜਦਕਿ ਉਹਨਾਂ ਦੇ
ਮਤਲਬ ਜਿਹੜੇ ਪੁਨਰ ਸੁਰਜੀਤ ਵਾਲੇ ਲੀਡਰ ਨੇ, ਚਾਹੇ ਪ੍ਰੇਮ ਸਿੰਘ ਚੰਦੂਮਾਜਰਾ ਉਹਨਾਂ ਦੀ ਗੱਲ ਕਰ ਲਈਏ, ਬੀਬੀ ਜਗੀਰ ਕੌਰ, ਸੁਰਜੀਤ ਰਖੜਾ, ਵਡਾਲਾ, ਗੁਰਪ੍ਰਤਾਪ ਵਡਾਲਾ ਜੀ, ਇਹ ਤਮਾਮ ਲੀਡਰ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਇਕੱਠੇ ਦਿਖ ਸਕਦੇ ਨੇ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ।
ਬਿਲਕੁਲ ਦੇਖੋ ਦੇਖੋ ਬਿਲਕੁਲ ਇਹ ਹੋ ਸਕਦਾ ਹੈ, ਕਿਉਂਕਿ ਤੁਸੀਂ ਦੇਖਿਆ ਕਿ ਪੁਨਰ ਸੁਰਜੀਤ, ਅਗਰ ਆਪਾਂ ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਦੀ ਗੱਲ ਕਰ ਲਈਏ ਤਾਂ ਉਹ ਕੁਝ ਆਪਣੇ ਲੀਡਰਾਂ ਨੂੰ ਜਿਤਾਉਣ ਦੇ ਵਿੱਚ ਕਾਮਯਾਬ ਹੋਏ ਨੇ, ਪਰ ਬੀਬੀ ਜਗੀਰ ਕੌਰ ਭੁਲੱਥ ਹਲਕੇ ਦੇ ਵਿੱਚ ਤੁਸੀਂ ਉਹਨਾਂ ਦਾ ਸੋਸ਼ਲ ਮੀਡੀਆ ਅਕਾਊਂਟ ਦੀ ਅਗਰ ਤੁਸੀਂ ਚੈੱਕ ਕਰ ਲਓ, ਦਸੰਬਰ ਸੱਤ ਤੋਂ ਬਾਅਦ ਕੋਈ ਖਾਸ ਵੱਡੀ ਪੋਸਟ ਨਹੀਂ ਹੈ, ਜਦਕਿ ਇੰਨੀਆਂ ਇਲੈਕਸ਼ਨਸ ਹੋਈਆਂ, ਇੰਨਾ ਕੁਝ ਚੱਲ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ, ਤੇ ਉਹ ਉੱਥੇ ਵੀ ਉਹ ਉੱਥੇ ਬਿਲਕੁਲ ਵੀ ਉਹਨਾਂ ਦੀ ਪ੍ਰੈਜ਼ੈਂਸ ਜਿਹੜੀ ਸੀਗੀ ਨਹੀਂ ਸੀਗੀ, ਬਿਲਕੁਲ ਸਾਰੇ ਸਾਇਲੈਂਟ ਸੀਗੇ
ਸਾਰੇ ਸਾਰੇ ਸਾਇਲੈਂਟ ਨੇ, ਚਰਨਜੀਤ ਬਰਾੜ ਸਾਇਲੈਂਟ ਨੇ, ਜਿਵੇਂ ਤੁਸੀਂ ਦੱਸਿਆ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ, ਗੁਰਪ੍ਰਤਾਪ ਵਡਾਲਾ, ਇਹ ਤਮਾਮ ਲੀਡਰ ਨੇ, ਇਹਨਾਂ ਦੇ ਨਾਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਜਾਂ ਕੋਈ ਕਮੈਂਟ ਤੱਕ ਨਹੀਂ ਹੈਗਾ ਆ।
ਬਿਲਕੁਲ। ਜਿਵੇਂ ਤੁਸੀਂ ਚਰਨਜੀਤ ਬਰਾੜ ਦੀ ਗੱਲ ਕੀਤੀ ਤਾਂ I think ਲੱਗਦਾ ਚਰਨਜੀਤ ਬਰਾੜ ਇੱਕ ਅਜਿਹੇ ਇਨਸਾਨ ਸਨ ਜਿਨ੍ਹਾਂ ਨੇ ਕਿ ਸਭ ਤੋਂ ਪਹਿਲਾਂ akali dal ਦੇ ਵਿੱਚ ਇਹ ਝੰਡਾ ਚੱਕਿਆ ਸੀਗਾ ਜਦੋਂ ਪੁਨਰ ਸੁਰਜੀਤ akali dal ਬਣਦਾ ਹੈ।
ਹੂੰ
ਤੁਹਾਨੂੰ ਵੀ ਇਸ ਚੀਜ਼ ਦਾ ਪਤਾ ਹੈ। ਉਹ ਹੁਣ ਉਹ ਵੀ ਹੁਣ ਕਿਹੜੇ ਗਰੁੱਪ ਦੇ ਵਿੱਚ ਜਾਂਦੇ ਨੇ, ਜਦਕਿ ਜ਼ਿਆਦਾਤਰ ਕਿਆਸ ਰਹੇ ਤੇ ਇਹੀ ਨੇ ਕਿ ਉਹ Manpreet Ayali ਦੇ ਨਾਲ ਹੀ ਇਸ ਟਾਈਮ ਚੱਲ ਰਹੇ। ਅਗਰ ਤੁਸੀਂ ਜ਼ਿਆਦਾ ਉਹਨਾਂ ਦਾ ਸਾਰਾ ਕੁਝ ਸਕੈਨ ਕਰ ਲਓ, ਅਗਰ ਦਿਨ ਉਹਦਾ ਕੀ ਸਕੇਡਿਊਲ ਆ, ਅਗਰ ਦੇਖ ਰਹੇ ਹੋ ਤਾਂ ਉਹ Manpreet Ayali ਦੇ ਨਾਲ ਇਸ ਟਾਈਮ ਚੱਲ ਰਹੇ ਨੇ।
ਹੂੰ
ਉਹਨਾਂ ਦੀ ਜਿਹੜੀ ਟੀਮ ਵੀ ਹੈ ਜਿਹੜੀ ਉਹਨਾਂ ਨੇ ਕ੍ਰੀਏਟ ਕੀਤੀ ਸੀ, ਉਹ ਵੀ ਉੱਧਰ ਚੱਲ ਰਹੀ ਹੈ। ਤਾਂ ਇਹ ਤਾਂ ਦੇਖੋ ਹਾਲੇ ਸਮਾਂ ਦੱਸੇਗਾ ਕਿ ਇਹ ਪੁਨਰ ਸੁਰਜੀਤ akali dal ਤੇ ਮਨਪ੍ਰੀਤ ਸਿੰਘ ਇਆਲੀ ਇੱਕ ਮਹੀਨੇ ਬਾਅਦ ਕੀ ਹੁੰਦੇ ਨੇ। ਹੋ ਸਕਦਾ ਇਕੱਠੇ ਇੱਕ ਪਲੇਟਫਾਰਮ ਤੇ ਵਾਪਸ ਆ ਜਾਣ। ਇਹ ਵੀ ਹੋ ਸਕਦਾ ਹੈ ਕਿ ਕੁਝ ਜਿਹੜੇ ਲੀਡਰਸ ਨੇ ਉਹ ਦੇਖਦੇ ਹੋਏ ਸਤਾਈ ਦੀਆਂ ਇਲੈਕਸ਼ਨਾਂ, ਕੋਈ ਸਤਾਈ ਦੀ ਇਲੈਕਸ਼ਨ ਨੇੜੇ ਨੇ ਬਿਲਕੁਲ, ਤਾਂ ਉਹ ਵੀ ਦੇਖ ਸਕਦੇ ਨੇ ਕਿ ਵਾਪਸ ਵੀ ਉਹ ਸ਼੍ਰੋਮਣੀ akali dal ਬਾਦਲ ਦੇ ਵੱਲ ਵੀ ਜਾ ਸਕਦੇ।
ਤੁਸੀਂ ਬਹੁਤ ਸਾਰੇ ਸਿਆਸੀ ਲੀਡਰਾਂ ਦਾ ਪੋਲੀਟੀਕਲੀ ਕੈਂਪੇਨ ਮੈਨੇਜ ਕਰਦੇ ਰਹੇ ਹੋ, ਤੁਹਾਨੂੰ Punjab ਦੀ ਜੋ ਪੋਲਿਟਿਕਸ ਹੈਗੀ ਹੈ, ਚਾਹੇ ਉਹ ਦੁਆਬੇ ਦੀ, ਮਾਝੇ ਦੀ, ਮਾਲਵੇ ਦੀ ਗੱਲ ਕਰ ਲਈਏ, ਤੁਹਾਡੇ ਕੋਲ ਡਾਟਾ ਵੀ ਹੈ, ਸਾਰਾ ਕੁਝ ਹੈ।
ਹਾਂਜੀ,
ਤੁਹਾਨੂੰ ਲੱਗਦਾ ਕਿ Manpreet Ayali ਇੱਕ ਵੱਡਾ ਚਿਹਰਾ ਉੱਭਰ ਰਹੇ ਸਨ, ਇਸ ਕਰਕੇ Sukhbir Badal ਉਹਨਾਂ ਦੇ ਜ਼ਿਆਦਾ ਅਗੇਂਸਟ?
ਨਹੀਂ, ਦੇਖੋ, ਇੱਕ ਸਮਾਂ ਸੀ ਜਦੋਂ ਮਨਪ੍ਰੀਤ ਸਿੰਘ ਇਆਲੀ ਜਿਹੜੇ ਸਨ ਸੁਖਬੀਰ ਸਿੰਘ ਬਾਦਲ ਦੇ ਸਭ ਤੋਂ ਕਲੋਜ਼ ਸਨ। ਤੁਸੀਂ ਵੀ ਸ਼ਾਇਦ ਦੇਖੋ, ਇੱਕ ਅੱਜ ਕੱਲ੍ਹ ਤੁਸੀਂ ਡਾਇਨੋਸੌਰ ਮੀਮ ਦੀ ਗੱਲ ਕੀਤੀ, ਕਿ ਉਸ ਟਾਈਮ ਇੱਕ ਮੀਮ ਚੱਲਦਾ ਹੁੰਦਾ ਸੀਗਾ ਜਦੋਂ ਕਹਿੰਦੇ ਸੀਗੇ ਕਿ ਬੋਰੀਆਂ ਲੈ ਕੇ ਆਵਾਂਗੇ ਨੋਟ ਦੀਆਂ ਤੇ ਭਰ ਕੇ ਲੈ ਜਿਓ, ਤੁਸੀਂ ਵੀ ਸੁਣਿਆ ਹੀ ਹੋਊਗਾ। ਤੇ ਉਦੋਂ ਮਨਪ੍ਰੀਤ ਸਿੰਘ ਇਆਲੀ ਬਿਲਕੁਲ ਉਹਨਾਂ ਦੇ ਨਾਲ ਖੜੇ ਸੀ ਜਦੋਂ ਦਾਖਾ ਹਲਕੇ ਦੇ ਵਿੱਚ ਇੱਕ ਰੈਲੀ ਨੂੰ ਉਹਨਾਂ ਨੇ ਸੰਬੋਧਨ ਕਰਕੇ ਇਹ ਗੱਲ ਕਹੀ ਸੀਗੀ। ਤਾਂ ਕਿਸੇ ਸਮੇਂ ਮਨਪ੍ਰੀਤ ਸਿੰਘ ਇਆਲੀ ਜਿਹੜੇ ਉਹ ਸੁਖਬੀਰ ਸਿੰਘ ਬਾਦਲ ਸਭ ਤੋਂ ਕਲੋਜ਼ ਮੰਨੇ ਜਾਂਦੇ ਸਨ। ਤੇ ਦੇਖੋ, ਇੱਕ ਸਮਾਂ ਹੈ ਸਿਆਸਤ ਦੇ ਵਿੱਚ ਜਿਹੜੀ ਡਾਊਨਫਾਲ ਆਇਆ ਸੀ akali dal ਦਾ, ਕਿਤੇ ਤੁਸੀਂ ਸਤਾਰਾਂ ਤੋਂ ਉੱਨੀ ਸੀਟਾਂ ਤੋਂ ਤੁਸੀਂ ਸਿੱਧਾ ਤਿੰਨ ਸੀਟਾਂ 'ਤੇ ਜਾ ਰਹੇ ਹੋ ਤੇ ਉਹ ਤਿੰਨ ਸੀਟਾਂ ਦੇ ਵਿੱਚ ਵੀ ਅੱਜ ਤੁਹਾਡੇ ਕੋਲ ਸਿਰਫ ਇੱਕ ਸੀਟ ਜਿਹੜੀ ਹੈ ਉਹ ਰਹਿ ਗਈ ਹੈ। ਤਾਂ ਉਹ ਜਿਹੜਾ ਸਿਨੈਰੀਓ, ਪੋਲੀਟੀਕਲ ਸਿਨੈਰੀਓ ਹੈ, ਉਹਦੇ ਵਿੱਚ ਹਰੇਕ ਹੀ ਵਰਕ, ਹਰੇਕ ਲੀਡਰ ਨੇ, ਵਰਕਰ ਨੇ ਆਪਣਾ ਫਿਊਚਰ ਦੇਖਣਾ ਹੈ ਕਿ ਅਸੀਂ ਕੱਲ੍ਹ ਨੂੰ ਕਿੱਥੇ ਸਰਵਾਈਵ ਕਰ ਸਕਦੇ ਹਾਂ। ਤਾਂ ਇਹ ਹੁਣ ਮਨਪ੍ਰੀਤ ਸਿੰਘ ਇਆਲੀ ਦੇਖਣਗੇ ਕਿ ਉਹ ਕਿੱਥੇ ਜਿਹੜਾ ਉਹਨਾਂ ਨੂੰ ਲੱਗਦਾ ਹੈ ਕਿ ਐਜ਼ ਅ ਇੰਡੀਪੈਂਡੈਂਟ ਤੌਰ ਦੇ ਉੱਤੇ ਉਹ ਅੱਗੇ ਆਉਣਗੇ। ਦੇਖੋ, ਸ਼੍ਰੋਮਣੀ akali dal ਬਾਦਲ ਵੱਲ ਤਾਂ ਉਹ ਨਹੀਂ ਜਾਣਗੇ, ਜਿੱਥੇ ਤੱਕ ਉਹਨਾਂ ਨੇ ਆਪਣਾ ਇੱਕ ਲਗਾਤਾਰ ਉਹਨਾਂ ਨੇ ਮੀਡੀਆ ਦੇ ਵਿੱਚ ਵੀ ਆ ਕੇ ਇਹ ਗੱਲ ਕਹੀ ਹੈ, ਉਹ ਉੱਥੇ ਤਾਂ ਨਹੀਂ ਜਾਣਗੇ। ਲੇਕਿਨ ਇੱਕ ਮੈਂ ਤੁਹਾਨੂੰ ਉੱਥੇ ਇੱਕ ਹੋਰ ਵੀ ਗੱਲ ਦੱਸ ਦੇਵਾਂ, ਉੱਥੇ ਮੌਜੂਦਾ ਸਰਕਾਰ ਦੀ ਜਿਹੜੀ ਪ੍ਰੈਜ਼ੈਂਸ ਹੈ ਖਾਸ ਤੌਰ ਤੇ ਦਾਖਾ ਹਲਕੇ ਦੇ ਵਿੱਚ, ਉਹ ਬਹੁਤ ਕਮਜ਼ੋਰ ਹੈ। ਦੇਖੋ,
ਇਹ ਅੱਜ ਪੁਆਇੰਟ ਸੀ ਅਯਾਲੀ ਦਾ।
ਬਿਲਕੁਲ ਬਿਲਕੁਲ ਸੀਗਾ। ਦੇਖੋ, ਉੱਥੇ ਜਿਹੜਾ ਇਲੈਕਸ਼ਨ ਹੈ ਉਹ ਤੁਸੀਂ more likely Congress versus independent ਦੇ ਵਿੱਚ ਦੇਖਿਆ ਜਾ ਰਿਹਾ ਸੀਗਾ, ਜਦ ਕਿ ਜਿਹੜੇ ਉੱਥੇ ਖੁਦ ਦੇ ਮੌਜੂਦਾ ਹਲਕਾ ਜਾਂ ਜਿਹੜੇ ਇਲੈਕਸ਼ਨ ਵੀ ਲੜੇ ਸੀਗੇ, ਉਹਨਾਂ ਦੀ ਜਿਹੜੀ ਪ੍ਰੈਜ਼ੈਂਸ ਸੀ ਬਹੁਤ ਘੱਟ ਸੀ।
ਫਿਰ ਤੁਸੀਂ ਅਯਾਲੀ ਦੀ ਸਟੇਟਮੈਂਟ ਨੂੰ ਕਿਵੇਂ ਦੇਖਦੇ ਹੋ? ਕਹਿੰਦੇ ਜੇ ਮੇਰੇ ਕੋਲੇ akali dal ਦਾ ਨਿਸ਼ਾਨ ਜਾਂ ਇਹ ਪਾਰਟੀ ਦੇ ਝੰਡੇ ਲਾਉਂਦੇ ਜਾਂ ਹੋਰ, ਤਾਂ ਉਹ ਸਿਨੈਰੀਓ ਕੁਝ ਹੋਰ ਹੁੰਦਾ, ਕਲੀਨ ਸਵੀਪ ਹੁੰਦਾ।
ਦੇਖੋ, ਉਹ ਤਾਂ ਬਿਲਕੁਲ ਹੈਗਾ ਹੀ ਹੈ, ਕਿਉਂਕਿ ਦੇਖੋ ਬਿਲਕੁਲ, ਦੇਖੋ ਪਤਾ ਗੱਲ ਕੀ ਹੈ, ਮਨਪ੍ਰੀਤ ਸਿੰਘ ਇਆਲੀ ਲਗਾਤਾਰ ਤਿੰਨ ਤਿੰਨ ਵਾਰੀ ਜਿੱਤੇ।
ਇੱਕ ਪਾਸੇ ਇਹ ਗੱਲ ਕਹਿ ਰਹੇ ਨੇ, ਇੱਕ ਪਾਸੇ ਪੋਸਟਰਾਂ ਤੇ ਕੁਝ ਹੋਰ ਦਿਖ ਰਿਹਾ।
ਜਦੋਂ Congress ਦੀ ਵੇਵ ਸੀਗੀ ਦੋ ਹਜ਼ਾਰ ਸਤਾਰਾਂ ਤੋਂ ਬਾਈ ਦੇ ਵਿੱਚ ਵਿੱਚ ਉਦੋਂ ਜਦੋਂ ਬਾਈ ਇਲੈਕਸ਼ਨਾਂ ਦੇ ਵਿੱਚ ਵੀ ਮਨਪ੍ਰੀਤ ਸਿੰਘ ਇਆਲੀ ਨੇ ਉੱਥੋਂ ਸੀਟ ਕੱਢੀ ਸੀਗੀ। ਤੇ ਦੇਖੋ, ਜਿੱਥੇ ਹੁਣ ਚਲੋ ਪੋਸਟਰਾਂ ਦੀ ਜਿੱਥੇ ਗੱਲ ਆ ਗਈ ਹੈ, ਉਹ ਤਾਂ ਚਲੋ ਹਾਲੇ ਦੇਖਣ ਵਾਲਾ ਹੋਵੇਗਾ ਕਿ ਉਹ ਆਪਣਾ ਕਿਸ ਤਰੀਕੇ ਦੇ ਨਾਲ ਜਿਹੜਾ ਸਰਵਾਈਵਲ ਦੇਖ ਰਹੇ ਨੇ, ਕਿੱਧਰ ਸਰਵਾਈਵਲ ਦੇਖ ਰਹੇ ਨੇ, ਕਿਉਂਕਿ ਹੁਣ ਸਮਾਂ ਇਸ ਤਰ੍ਹਾਂ ਦਾ ਆ ਗਿਆ ਕਿ ਹਰੇਕ ਪਾਰਟੀ ਜਿਹੜੀ ਹੈ ਉਹ ਆਪਣੇ ਆਪ ਨੂੰ ਪੰਥਕ ਤੇ ਪੰਥਕ ਸਿਆਸਤ ਦਾ ਜਿਹੜਾ ਮੋਢੀ ਹੈ ਉਹ ਕਹਿਣ ਲੱਗ ਗਈ ਹੈ, ਉਹ ਚਾਹੇ ਕੋਈ ਵੀ ਹੋਵੇ। ਈਵਨ Congress ਦੇ ਵੀ ਕੁਝ ਜਿਹੜੇ ਲੀਡਰ ਨੇ ਜਿਹੜੇ ਕਿ ਹੁਣ ਉਹ ਅੱਗੇ ਆ ਰਹੇ ਨੇ, ਕਹਿੰਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਦੇਖੋ ਜਿਹੜੇ ਲੋਕ ਨੇ ਨਾ, ਖਾਸ ਤੌਰ ਤੇ ਜਿਹੜੇ Punjab ਦੇ ਲੋਕ ਨੇ, ਬਹੁਤ ਇਮੋਸ਼ਨਲ ਲੋਕ ਨੇ। ਇਹ ਜਿਸ ਨੂੰ ਵੀ ਇੱਕ ਵਾਰੀ ਮੋਢਿਆਂ ਤੇ ਚੁੱਕ ਲੈਣ ਤਾਂ ਕਾਫੀ ਅੱਗੇ ਤੱਕ ਲੈ ਕੇ ਜਾਂਦੇ ਨੇ। ਤਾਂ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਮਨਪ੍ਰੀਤ ਸਿੰਘ ਇਆਲੀ ਦਾ ਜਿਹੜਾ ਇੱਕ ਸਟੇਚਰ ਫਿਗਰ ਹੈ ਉਹ ਕਾਫੀ ਵੱਡਾ ਹੋ ਚੁੱਕਿਆ ਹੈ, ਪਰ ਉਹ ਦੇਖਣ ਵਾਲਾ ਹੋਵੇਗਾ ਕਿ ਉਹ ਉਹਨੂੰ ਉਸ ਤਰੀਕੇ ਦੇ ਨਾਲ ਉਹਨੂੰ ਕਿੰਨਾ ਲੰਮਾ ਸਮਾਂ ਜਿਹੜਾ ਹੈਗਾ ਉਹ ਆਪਣੇ ਆਪ ਨੂੰ ਪ੍ਰੂਵ ਕਰ ਸਕਦੇ ਨੇ।
ਆਖਰੀ ਸਵਾਲ ਹੈ ਮੇਰਾ, ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਉਹ ਬਿਲਕੁਲ ਚੁੱਪ ਨੇ। ਕਿ ਇਹ ਸੁਖਬੀਰ ਸਿੰਘ ਬਾਦਲ ਹੋਣਾ ਦੀ ਸਟ੍ਰੈਟਜੀ ਹੈ ਕਿ ਇਸ ਵੇਲੇ ਅਕਾਲੀ ਦਲ ਜਿਹੜਾ ਵੋਟਰ ਖਿੰਡਿਆ ਹੋਇਆ ਹੈਗਾ, ਉਹ ਬਜਾਏ ਕਿ ਕਿਸੇ ਹੋਰ ਪਾਰਟੀ 'ਚ ਜਾਣ ਦੇ ਰਹੇ ਅਕਾਲੀ ਦਲ 'ਚ ਹੀ, ਚਾਹੇ ਉਹ ਜਿਹੜਾ ਮਰਜ਼ੀ ਅਕਾਲੀ ਦਲ ਹੋਵੇ, ਸਤਾਈ ਦੇ ਨੇੜੇ ਤੇੜੇ ਜਾ ਕੇ ਦੇਖਾਂਗੇ ਕਿ ਸਾਰੇ ਇਕੱਠੇ ਕਰ ਲਿੱਤੇ ਜਾਣ, ਕਿਉਂਕਿ ਉਹ ਬਹੁਤ ਸਾਰੀਆਂ ਜਿਮਨੀ ਚੋਣਾਂ ਦੀ ਗੱਲ ਕਰ ਲਈਏ ਤਾਂ ਉਹ ਕੈਂਡੀਡੇਟ ਹੀ ਨਹੀਂ ਦੇ ਸਕਿਆ ਅਕਾਲੀ ਦਲ। ਕਿ ਇਹ ਇਹ ਵੀ ਸਟ੍ਰੈਟਜੀ ਹੋ ਸਕਦੀ ਹੈ, ਜਾਂ ਫਿਰ ਅੰਮ੍ਰਿਤਪਾਲ ਦੀ ਪਾਰਟੀ ਸੁਖਬੀਰ ਸਿੰਘ ਬਾਦਲ ਲਈ ਸਿਰਦਰਦੀ ਬਣੀ ਹੋਈ ਹੈ।
ਦੇਖੋ
ਬਹੁਤ ਸਾਰੀਆਂ ਸੀਟਾਂ ਤੇ ਉਹ ਅੱਠ ਅੱਠ ਦਸ ਦਸ ਹਜ਼ਾਰ ਵੋਟਾਂ ਉਹਨਾਂ ਵੱਲੋਂ ਜਿਹੜੇ ਕੈਂਡੀਡੇਟ ਜਾਂ ਵਿਚਰ ਰਹੇ ਨੇ ਲੋਕਾਂ ਦੇ ਵਿੱਚ, ਉਹ ਕਿਤੇ ਨਾ ਕਿਤੇ ਜਿਹੜੇ ਬੰਦੇ ਉਹਨਾਂ ਕੰਨੀ ਜਾ ਰਹੇ ਨੇ, ਰੀਸੈਂਟਲੀ ਜਿਹੜੇ ਬੰਦੇ ਜਾ ਰਹੇ ਨੇ, ਉਹ ਅਕਾਲੀ ਦਲ ਦੇ ਹੀ ਬੰਦੇ ਜਾ ਰਹੇ ਨੇ ਉੱਧਰ।
ਦੇਖੋ ਬਿਲਕੁਲ, ਅਗਰ ਆਪਾਂ ਡੇਟਾ ਦੀ ਗੱਲ ਕਰ ਲਈਏ ਤਾਂ ਹੁਣ ਤੁਸੀਂ ਤਰਨਤਾਰਨ ਦੀ ਬਾਈ ਇਲੈਕਸ਼ਨ ਹੋਈ ਹੈ, ਉਦੋਂ ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜੀ ਅੰਮ੍ਰਿਤਪਾਲ ਉਹਨਾਂ ਦੀ ਪਾਰਟੀ ਹੈ, ਉਹਨਾਂ ਨੂੰ ਵੀਹ ਹਜ਼ਾਰ ਦੇ ਕਰੀਬ ਜਿਹੜੀਆਂ ਵੋਟਾਂ ਸਨ ਪਈਆਂ। ਅਕਾਲੀ ਦਲ ਬਾਦਲ ਨੂੰ ਤਕਰੀਬਨ ਸਤਾਈ ਤੋਂ ਅਠਾਈ ਹਜ਼ਾਰ ਵੋਟਾਂ ਪਈਆਂ ਤੇ ਆਮ ਆਦਮੀ ਪਾਰਟੀ ਉੱਥੇ ਜੇਤੂ ਜਿਹੜੀ ਸੀਗੀ ਉਹ ਰਹੀ ਉੱਥੋਂ। ਤੇ ਇਹ ਵੀ ਤਾਂ ਅਗਰ ਤੁਸੀਂ ਅਕਾਲੀ ਦਲ ਬਾਦਲ ਦੀ ਗੱਲ ਕੀਤੀ ਤਾਂ ਅੰਮ੍ਰਿਤਪਾਲ ਉਹਨਾਂ ਨੇ ਵੀ ਸਿਰਫ ਪਿਛਲੀਆਂ ਜਿੰਨੀਆਂ ਵੀ ਜਿਮਨੀਆਂ ਚੋਣਾਂ ਹੋਈਆਂ, ਉਹਦੇ ਵਿੱਚ ਸਿਰਫ ਇਕਲੌਤੀ ਜਿਹੜੀ ਜਿਮਨੀ ਚੋਣ ਸੀ ਉਹਨੂੰ ਉਹ ਲੜੀ ਹੈ, ਕਿਉਂਕਿ ਉਹ ਵੀ ਆਪਣਾ ਉਹ ਵੀ ਆਪਣਾ ਭਾਰ ਦੇਖ ਰਹੇ ਨੇ ਕਿ ਅਸੀਂ ਕਿੱਥੇ ਕਿੱਥੇ ਜਿਹੜਾ ਹੈਗੇ ਇਸ ਟਾਈਮ ਇਸ ਵੇਲੇ ਕਾਮਯਾਬ ਆ।
ਉਹ ਵੀ ਗਰਮ ਖਿਆਲੀ ਸੀਟ ਹੈ,
ਅਗਰ ਆਪਾਂ ਅਰਬਨ ਪੋਪੂਲੇਸ਼ਨ ਦੇ ਵਿੱਚ ਗੱਲ ਕਰ ਲਈਏ ਤਾਂ ਇਸ ਟਾਈਮ ਉਹਨਾਂ ਦੀ ਜਿਹੜੀ ਪ੍ਰੈਜ਼ੈਂਸ ਆ ਬਹੁਤ ਘੱਟ ਹੈ। ਉਸੇ ਲਿਹਾਜ਼ ਦੇ ਨਾਲ ਅਕਾਲੀ ਦਲ ਬਾਦਲ ਦੀ ਜਿਹੜੀ ਜਿਹੜਾ ਕੋਰ ਬੇਸ ਵੋਟਰ ਸੀਗਾ, ਉਹ ਰੂਰਲ ਪੋਪੂਲੇਸ਼ਨ ਦੇ ਵਿੱਚ ਜ਼ਿਆਦਾ ਬੈਠਾ ਰਾਦਰ ਦੈਨ ਕਿ ਅਰਬਨ ਅਰਬਨ ਪੋਪੂਲੇਸ਼ਨ। ਕੋਈ ਤੁਸੀਂ ਲੁਧਿਆਣੇ ਦਾ ਰਿਜ਼ਲਟ ਦੇਖਿਆ, ਉਹਨਾਂ ਦੇ ਉੱਥੇ ਉਹਨਾਂ ਨੂੰ ਇੰਨਾ ਅੱਛਾ ਹੁੰਗਾਰਾ ਨਹੀਂ ਮਿਲ ਸਕਿਆ, ਜਦ ਕਿ ਉਹਨਾਂ ਨੇ ਕਾਫੀ ਇੱਕ ਅੱਛੇ ਲੀਡਰ ਨੂੰ ਐਜ਼ ਆਪਣਾ ਕੈਂਡੀਡੇਟ ਦਿੱਤਾ। ਤਾਂ ਇੱਕ ਸਰਕਾਰ, ਮੌਜੂਦਾ ਸਰਕਾਰ ਦੇ ਖਿਲਾਫ ਬਾਈ ਇਲੈਕਸ਼ਨ ਦੇ ਵਿੱਚ ਲੜਨਾ is not easy. ਤੇ ਉਹ ਅਗਰ ਜਿੱਥੇ ਤੱਕ ਤੁਸੀਂ ਪੁਨਰ ਸੁਰਜੀਤ ਅਕਾਲੀ ਦਲ ਦੀ ਗੱਲ ਕੀਤੀ ਹੈ ਤਾਂ ਉਹ ਇਸ ਵੇਲੇ ਤਾਂ ਦੇਖੋ ਇਹੀ ਕਵਾਂਗਾ ਕਿ ਪੁਨਰ ਸੁਰਜੀਤ ਅਕਾਲੀ ਦਲ ਜਿਹੜਾ ਇੱਕ ਅੱਜ ਤੋਂ ਤਕਰੀਬਨ ਪੰਜ ਤੋਂ ਸੱਤ ਮਹੀਨੇ ਪਹਿਲਾਂ ਜੋ ਬਹੁਤ ਸਟਰੋਂਗ ਨਜ਼ਰ ਆ ਰਿਹਾ ਸੀਗਾ, ਕੁਛ ਜਿਹੜੇ ਉਹਨਾਂ ਨੇ ਹਲਕੇ ਵਿੱਚ ਰੈਲੀਆਂ ਵੀ ਕੀਤੀਆਂ, ਉਹ ਹੁਣ ਕਾਫੀ ਖਿੰਡਿਆ ਖਿੰਡਿਆ ਨਜ਼ਰ ਆ ਰਿਹਾ, ਉਹ ਦਿਖ ਹੀ ਨਹੀਂ ਰਿਹਾ, ਉਹ ਕਾਫੀ ਖਿੰਡਿਆ ਖਿੰਡਿਆ ਨਜ਼ਰ ਆ ਰਿਹਾ।
ਦਿਖ ਹੀ ਨਹੀਂ ਰਿਹਾ।
ਤਾਂ ਦੇਖਣ ਵਾਲੀ ਗੱਲ ਹੋਵੇਗੀ ਕਿ ਆਉਣ ਵਾਲਾ ਸਮਾਂ ਪੁਨਰ ਸੁਰਜੀਤ ਵਾਸਤੇ ਕਿਹੋ ਜਿਹਾ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਸਾਡੇ ਨਾਲ ਪੋਲੀਟੀਕਲ ਸਟ੍ਰੈਟਜਿਸਟ Shaminder Singh. ਸਾਫ਼ ਤੌਰ ਤੇ ਅਕਾਲੀ ਦਲ ਦੀ ਸਿਆਸਤ ਨੂੰ ਲੈ ਕੇ ਚਰਚਾ ਕਰ ਰਹੇ ਸੀ ਕਿ ਸੁਖਬੀਰ ਸਿੰਘ ਬਾਦਲ ਦੁਬਾਰਾ ਅਕਾਲੀ ਦਲ ਨੂੰ ਰਿਵਾਈਵ ਕਰ ਪਾਉਣਗੇ ਜਾਂ ਨਹੀਂ। ਦੂਜੇ ਪਾਸੇ Manpreet Ayali ਸੁਖਬੀਰ ਸਿੰਘ ਬਾਦਲ ਨੂੰ ਚੈਲੰਜ ਕਰਦੇ ਦਿਖਾਈ ਦੇ ਰਹੇ ਨੇ। ਤਾਂ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ ਦੇ ਵਿੱਚ ਵੇਖਣਾ ਹੋਵੇਗਾ ਅਕਾਲੀ ਦਲ ਕਿੰਨਾ ਕੁ ਰਿਵਾਈਵ ਕਰਦਾ ਹੈ। The unmute ਲਈ ਵੀਡੀਓ ਜਰਨਲਿਸਟ ਗੋਲਡੀ ਤੇ ਪ੍ਰਵਿੰਦਰ ਨਾਲ ਵਰੁਣ ਭੱਟ।